ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਵੇਖਿਆ ਪ੍ਰੀਖਿਆ ਦੀ ਤਿਆਰੀ ਦੇ ਅਧੀਨ ਪੰਜਵੀਂ ਜਮਾਤ ਦੀ ਗਣਿਤ ਦੀ ਪੁਸਤਕ ਸ਼ੁਰੂ ਕੀਤੀ ਹੋਈ ਸੀ। ਉਹਦੇ ਵਿੱਚ ਬੇਟਾ ਆਪਾਂ ਅਭਿਆਸ ਦੋ ਦੇ ਉੱਤੇ ਪਹੁੰਚੇ ਸੀ ਤੇ ਅਭਿਆਸ ਦੋ ਦੇ ਤਿੰਨ ਨੰਬਰ ਸਵਾਲ ਤੋਂ ਆਪਾਂ ਸ਼ੁਰੂ ਕਰਨ ਲੱਗੇ ਹਾਂ। ਧਿਆਨ ਦੇ ਨਾਲ ਦੇਖੋ ਤੁਸੀਂ। ਬੇਟਾ, ਸਵਾਲ ਬੜੇ ਸੌਖੇ ਸੌਖੇ ਹੈਗੇ ਆ, ਸਿਰਫ ਇਹ ਇਬਾਰਤਾਂ ਦੇ ਵਿੱਚ ਦਿੱਤੇ ਹੋਏ ਆ। ਸਾਨੂੰ ਪੰਜਾਬੀ ਪੜ੍ਹਨੀ ਅੱਛੀ ਤਰ੍ਹਾਂ ਨਾਲ ਆਉਣੀ ਚਾਹੀਦੀ ਆ। ਕਹਿੰਦਾ ਇੱਕ ਸਕੂਲ ਵਿੱਚ ਤਿੰਨ ਸੌ ਬਿਆਲੀ ਲੜਕੇ ਅਤੇ ਤਿੰਨ ਸੌ ਉਣਹੱਤਰ ਲੜਕੀਆਂ ਪੜ੍ਹਦੀਆਂ ਹਨ, ਦੱਸੋ ਸਕੂਲ ਵਿੱਚ ਕਿੰਨੇ ਬੱਚੇ ਪੜ੍ਹਦੇ ਹਨ? ਠੀਕ ਹੈ, ਤਾਂ ਬੇਟਾ ਇਹ ਜਿਹੜਾ ਹੈਗਾ ਏ ਭਾਗ ਹੈ, ਕੁੱਲ ਬੱਚੇ ਕਿਵੇਂ ਆਪਾਂ ਲੜਕੇ ਲੜਕੇ ਕਿੰਨੇ ਆ ਬੇਟਾ? ਤਿੰਨ ਸੌ ਬਿਆਲੀ ਤੇ ਲੜਕੀਆਂ ਲੜਕੀਆਂ ਕਿੰਨੀਆਂ ਆ? ਤਿੰਨ ਸੌ ਉਣਹੱਤਰ। ਬੇਟਾ ਆਪਾਂ ਲੜਕੇ ਜਮ੍ਹਾਂ ਲੜਕੀਆਂ ਕੁੱਲ ਬੱਚੇ ਆ ਗਏ। ਠੀਕ ਹੈ, ਤਾਂ ਕੁੱਲ ਬੱਚੇ ਨੌ ਤੇ ਦੋ ਗਿਆਰਾਂ। ਠੀਕ ਹੈ ਬੇਟਾ, ਇਹਨੂੰ ਇਹਦੇ ਨਾਲ ਜੋੜਾਂਗੇ ਗਿਆਰਾਂ, ਗਿਆਰਾਂ ਚੋਂ ਪਹਿਲਾ ਇੱਕ ਇਕਾਈ ਵਾਲਾ ਇੱਥੇ ਲੱਗ ਗਿਆ, ਦਹਾਈ ਵਾਲਾ ਇੱਥੇ ਆ ਗਿਆ। ਇਹ ਚਾਰ ਤੇ ਇੱਕ ਪੰਜ ਤੇ ਛੇ ਗਿਆਰਾਂ, ਫਿਰ ਗਿਆਰਾਂ ਬਣ ਗਏ। ਗਿਆਰਾਂ ਦਾ ਫਿਰ ਇੱਕ ਇੱਥੇ ਆ ਗਿਆ, ਇੱਕ ਆ ਹਾਸਲ ਚਲਾ ਗਿਆ, ਤਿੰਨ ਤੇ ਇੱਕ ਚਾਰ ਤੇ ਤਿੰਨ ਸੱਤ, ਇਹ ਬਣ ਗਏ ਸੱਤ ਸੌ ਗਿਆਰਾਂ। ਤਾਂ ਕੁੱਲ ਕਿੰਨੇ ਬੱਚੇ ਪੜ੍ਹਦੇ ਪਏ ਆ ਸਕੂਲ ਦੇ ਵਿੱਚ? ਸੱਤ ਸੌ ਗਿਆਰਾਂ। ਠੀਕ ਹੈ ਬੇਟਾ, ਅੱਗੇ ਬੇਟਾ ਬੀ ਸਵਾਲ ਹੈਗਾ ਆ, ਕਹਿੰਦਾ ਇੱਕ ਗੋਦਾਮ ਵਿੱਚ ਚਾਰ ਸੌ ਉਣਾਹਠ ਬੋਰੀਆਂ ਕਣਕ ਤੇ ਅੱਠ ਸੌ ਤੇਰਾਂ ਬੋਰੀਆਂ ਚਾਵਲ ਦੀਆਂ ਹਨ, ਦੱਸੋ ਗੋਦਾਮ ਵਿੱਚ ਕਿੰਨੀਆਂ ਬੋਰੀਆਂ ਹਨ? ਕੁੱਲ ਬੋਰੀਆਂ ਦੱਸਣੀਆਂ ਹੈ ਨਾ। ਬੀ ਭਾਗ ਆਪਾਂ ਕਰਦੇ ਹਾਂ। ਬੀ ਭਾਗ ਕਣਕ ਦੀਆਂ ਕਿੰਨੀਆਂ ਬੋਰੀਆਂ? ਕਣਕ ਦੀਆਂ ਬੋਰੀਆਂ ਕਿੰਨੀਆਂ ਬੇਟਾ? ਚਾਰ ਸੌ ਉਣਾਹਠ। ਹਾਂ ਬੇਟਾ, ਤਾਂ ਕਣਕ ਦੀਆਂ ਬੋਰੀਆਂ ਚਾਰ ਸੌ ਉਣਾਹਠ ਜਮ੍ਹਾਂ ਅੱਠ ਸੌ ਤੇਰਾਂ ਬੋਰੀਆਂ ਚੌਲ ਦੀਆਂ, ਠੀਕ ਹੈ, ਜਮ੍ਹਾਂ ਚੌਲਾਂ ਦੀਆਂ ਚਾਵਲਾਂ ਦੀਆਂ ਬੋਰੀਆਂ। ਠੀਕ ਹੈ ਬੇਟਾ, ਤਾਂ ਚਾਵਲ ਦੀਆਂ ਬੋਰੀਆਂ ਕਿੰਨੀਆਂ ਕਹਿੰਦਾ ਪਿਆ? ਅੱਠ ਸੌ ਤੇਰਾਂ। ਤਾਂ ਬੇਟਾ ਇਹਨਾਂ ਨੂੰ ਅਸੀਂ ਜੋੜ ਦਿੰਨੇ ਆ, ਨੌ ਤੇ ਤਿੰਨ ਬਾਰਾਂ, ਬਾਰਾਂ ਦੇ ਵਿੱਚੋਂ ਬੇਟਾ ਦੂਆ ਇੱਥੇ ਆ ਗਿਆ, ਇੱਕ ਹਾਸਲ ਚਲਾ ਗਿਆ ਇੱਥੇ, ਇੱਕ ਤੇ ਪੰਜ ਛੇ ਤੇ ਇੱਕ ਸੱਤ। ਠੀਕ ਹੈ, ਹੁਣ ਹਾਸਲ ਕੋਈ ਨਹੀਂ ਆਇਆ, ਅੱਠ ਤੇ ਚਾਰ ਬਾਰਾਂ। ਤਾਂ ਬੇਟਾ ਇਹ ਬਣ ਗਈਆਂ ਕੁੱਲ ਬੋਰੀਆਂ, ਤਿੰਨ ਬਾਅਦ ਕੌਮਾ ਲਾਉਣੇ, ਇੱਕ ਹਜ਼ਾਰ ਦੋ ਸੌ ਬਹੱਤਰ। ਤਾਂ ਕੁੱਲ ਬੋਰੀਆਂ ਕਿੰਨੀਆਂ ਹੋ ਗਈਆਂ?
ਇੱਕ ਹਜ਼ਾਰ ਦੋ ਸੌ ਬਹੱਤਰ। ਠੀਕ ਹੈ ਬੇਟਾ, ਇਹ ਤਾਂ ਸੀਗਾ ਇਹਦਾ ਸਵਾਲ ਬੀ ਤੀਜੇ ਦਾ। ਹੁਣ ਬੇਟਾ ਆਪਾਂ ਸਵਾਲ ਸੀ ਕਰਦੇ ਹਾਂ। ਸਵਾਲ ਸੀ ਨੂੰ ਧਿਆਨ ਦੇ ਨਾਲ ਦੇਖੋ। ਇੱਕ ਸਾਲ ਵਿੱਚ ਕੀ ਕਹਿੰਦਾ ਪਿਆ? ਇੱਕ ਸਾਲ ਵਿੱਚ ਹਰਮਨਪ੍ਰੀਤ ਕੌਰ ਨੇ ਸਤਾਰਾਂ ਸੌ ਨੱਬੇ ਦੌੜਾਂ ਬਣਾਈਆਂ ਅਤੇ ਮਿਤਾਲੀ ਰਾਜ ਨੇ ਇੱਕ ਹਜ਼ਾਰ ਦੋ ਸੌ ਨੜਿਨਵੇਂ ਦੌੜਾਂ ਬਣਾਈਆਂ। ਹਰਮਨਪ੍ਰੀਤ ਨੇ ਮਿਤਾਲੀ ਰਾਜ ਤੋਂ ਕਿੰਨੀਆਂ ਦੌੜਾਂ ਵੱਧ ਬਣਾਈਆਂ? ਤਾਂ ਬੇਟਾ ਸਵਾਲ ਕੀ ਹੈਗਾ? ਕਹਿੰਦਾ ਇੱਕ ਸਾਲ ਵਿੱਚ ਹਰਮਨਪ੍ਰੀਤ ਨੇ ਇੱਕ ਹਜ਼ਾਰ ਸੱਤ ਸੌ ਨੱਬੇ ਦੌੜਾਂ ਤੇ ਮਿਤਾਲੀ ਰਾਜ ਨੇ ਇੱਕ ਹਜ਼ਾਰ ਦੋ ਸੌ ਨੜਿਨਵੇਂ ਦੌੜਾਂ ਬਣਾਈਆਂ। ਕਾਹਦਾ ਸਵਾਲ ਆ ਬੇਟਾ ਇਹ? ਘਟਾਓ ਦਾ ਸਵਾਲ। ਕੀ ਪੁੱਛ ਰਿਹਾ? ਹਰਮਨਪ੍ਰੀਤ ਨੇ ਮਿਤਾਲੀ ਰਾਜ ਤੋਂ ਕਿੰਨੀਆਂ ਦੌੜਾਂ ਵੱਧ ਬਣਾਈਆਂ। ਤਾਂ ਇਹਦੇ ਵਿੱਚ ਬੇਟਾ ਇਹ ਆ ਗਿਆ ਸੀ ਭਾਗ। ਇਹਦੇ ਵਿੱਚ ਅਸੀਂ ਪਹਿਲਾਂ ਹਰਮਨ ਹਰਮਨਪ੍ਰੀਤ ਦੀਆਂ ਦੌੜਾਂ, ਹਰਮਨਪ੍ਰੀਤ ਦੀਆਂ ਦੌੜਾਂ ਕਿੰਨੀਆਂ ਬੇਟਾ? ਇੱਕ ਹਜ਼ਾਰ ਸੱਤ ਸੌ ਨੱਬੇ, ਇੱਕ ਹਜ਼ਾਰ ਸੱਤ ਸੌ ਨੱਬੇ ਘਟਾਓ ਮਿਤਾਲੀ ਰਾਜ ਦੀਆਂ, ਮਿਤਾਲੀ ਰਾਜ ਦੀਆਂ ਦੌੜਾਂ। ਤਾਂ ਮਿਤਾਲੀ ਰਾਜ ਦੀਆਂ ਕਿੰਨੀਆਂ ਦੌੜਾਂ ਬੇਟਾ? ਇੱਕ ਹਜ਼ਾਰ ਦੋ ਸੌ ਨੜਿਨਵੇਂ, ਇੱਕ ਹਜ਼ਾਰ ਦੋ ਸੌ ਨੜਿਨਵੇਂ। ਇਹ ਬੇਟਾ ਅਸੀਂ ਘਟਾਓ ਕਰ ਦਿੰਨੇ ਆ ਤੇ ਇਹ ਵੱਧ ਵਾਧੂ ਦੌੜਾਂ ਆ ਜਾਣੀਆਂ। ਠੀਕ ਹੈ, ਕਿੰਨੀਆਂ ਦੌੜਾਂ? ਵੱਧ ਦੌੜਾਂ। ਤਾਂ ਵੱਧ ਦੌੜਾਂ, ਵੱਧ ਦੌੜਾਂ ਕਿਹਦੀਆਂ? ਹਰਮਨਪ੍ਰੀਤ ਦੀਆਂ ਵੱਧ ਦੌੜਾਂ ਆ ਗਈਆਂ। ਦਸਾਂ ਚੋਂ ਇੱਥੋਂ ਜ਼ੀਰੋ ਚੋਂ ਨੌ ਨਹੀਂ ਜਾਂਦੇ, ਇੱਥੋਂ ਹਾਸਲ ਲੈ ਲੈਂਦੇ ਹਾਂ ਦਸ, ਦਸਾਂ ਚੋਂ ਨੌ ਗਏ ਇੱਕ, ਇੱਥੇ ਅੱਠ ਰਹਿ ਗਏ, ਇੱਥੋਂ ਇੱਕ ਹਾਸਲ ਲੈ ਲਿਆ, ਅਠਾਰਾਂ ਬਣ ਗਏ ਬੇਟਾ। ਤਾਂ ਅਠਾਰਾਂ ਚੋਂ ਨੌ ਗਏ ਨੌ, ਕਿਉਂਕਿ ਅੱਠਾਂ ਚੋਂ ਨੌ ਨਹੀਂ ਸੀ ਘੱਟ ਸਕਦੇ, ਇੱਥੋਂ ਆਪਾਂ ਹਾਸਲ ਲੈ ਲਿਆ ਸੀ। ਠੀਕ ਹੈ, ਤਾਂ ਇੱਥੋਂ ਜਦੋਂ ਹਾਸਲ ਲੈ ਲਿਆ ਸੀ ਬੇਟਾ, ਇੱਥੇ ਛੇ ਰਹਿ ਗਏ ਸੀ, ਛੇਆਂ ਚੋਂ ਦੋ ਗਏ ਚਾਰ, ਤਾਂ ਇੱਥੇ ਇੱਕ ਦਾ ਇੱਕ ਚੋਂ ਇੱਕ ਗਏ ਜ਼ੀਰੋ। ਤਾਂ ਵੱਧ ਦੌੜਾਂ ਕਿੰਨੀਆਂ ਆ ਗਈਆਂ? ਚਾਰ ਸੌ ਇਕਾਨਵੇਂ ਦੌੜਾਂ ਉਹਨੇ ਵੱਧ ਬਣਾਈਆਂ। ਕਿੰਨੇ? ਹਰਮਨਪ੍ਰੀਤ ਦੀਆਂ ਵੱਧ ਦੌੜਾਂ ਜਿਹੜੀਆਂ ਚਾਰ ਸੌ ਇਕਾਨਵੇਂ ਉੱਤਰ ਆ ਗਿਆ। ਠੀਕ ਹੈ ਬੇਟਾ, ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਆ ਗਏ ਸਵਾਲ ਡੀ ਦੇ ਉੱਤੇ। ਡੀ ਸਵਾਲ ਨੂੰ ਧਿਆਨ ਦੇ ਨਾਲ ਦੇਖੋ। ਕਹਿੰਦਾ ਹਰਪ੍ਰੀਤ ਨੇ ਆਪਣੇ ਪਿਤਾ ਜੀ ਤੋਂ ਦਸ ਹਜ਼ਾਰ ਰੁਪਈਏ ਲਏ ਤੇ ਤਿੰਨ ਹਜ਼ਾਰ ਪੰਜ ਸੌ ਚਾਲੀ ਦਾ ਇੱਕ ਸਾਈਕਲ ਖਰੀਦ ਲਿਆ, ਉਸ ਕੋਲ ਕਿੰਨੇ ਰੁਪਈਏ ਬਾਕੀ ਬਚੇ? ਤਾਂ ਪਹਿਲਾਂ ਤਾਂ ਬੇਟਾ ਆਪਾਂ ਲਿਖਾਂਗੇ ਰੁਪਈਏ ਪ੍ਰਾਪਤ ਕੀਤੇ ਕਿੰਨੇ? ਦਸ ਹਜ਼ਾਰ। ਠੀਕ ਹੈ, ਘਟਾਓ ਸਾਈਕਲ ਤੇ ਖਰਚੇ। ਕਿੰਨੇ ਸਾਈਕਲ ਤੇ ਖਰਚੇ ਬੇਟਾ ਇਹਨੇ? ਤਾਂ ਤਿੰਨ ਹਜ਼ਾਰ ਪੰਜ ਸੌ ਚਾਲੀ।
ਸਾਈਕਲ ਤੇ ਖਰਚ ਤੇ। ਤੇ ਬੇਟਾ ਉਹ ਫਿਰ ਬਾਕੀ ਜਿਹੜੇ ਹੈਗੇ ਆ, ਕਹਿੰਦਾ ਬਾਕੀ ਕਿੰਨੇ ਬਚੇ, ਤਾਂ ਬਾਕੀ ਆਪਣੇ ਕੋਲੇ ਬਾਕੀ ਬਚੇ ਆ ਜਾਣਗੇ, ਠੀਕ ਆ, ਘਟਾਓ ਕਰਕੇ। ਤਾਂ ਬੇਟਾ ਜ਼ੀਰੋ ਦੀ ਜ਼ੀਰੋ, ਹੁਣ ਆ ਜ਼ੀਰੋ ਚੋਂ ਚਾਰ ਨਹੀਂ ਜਾਂਦੇ, ਇਹ ਹਾਸਲ ਇਹਦੇ ਤੋਂ ਲਊਗਾ, ਇਹ ਇਹਦੇ ਤੋਂ ਲਊ, ਇਹ ਇਹਦੇ ਤੋਂ ਲਊਗਾ, ਠੀਕ ਹੈ। ਇਹ ਹਾਸਲ ਇੱਥੇ ਆਊ, ਦਸ ਬਣ ਜਾਣਗੇ, ਇਹ ਦਸਾਂ ਚੋਂ ਇੱਕ ਹਾਸਲ ਇੱਥੇ ਦਊਗਾ, ਇੱਥੇ ਨੌ ਰਹਿ ਜਾਣਗੇ, ਠੀਕ ਹੈ। ਇਹ ਸਟੈਪ ਤੁਹਾਨੂੰ ਆਉਂਦੇ ਆ, ਘਟਾਓ ਦੇ ਸਵਾਲ ਤੁਸੀਂ ਸਿੱਖੇ ਹੋਏ ਆ। ਤਾਂ ਇੱਥੇ ਦਸ ਬਣ ਜਾਣਗੇ, ਠੀਕ ਹੈ। ਦਸਾਂ ਚੋਂ ਚਾਰ ਗਏ ਛੇ। ਹੁਣ ਬੇਟਾ ਇਸ ਪੁਆਇੰਟ ਤੇ ਨੌ ਰਹਿ ਗਏ ਸੀਗੇ, ਨੌਆਂ ਚੋਂ ਪੰਜ ਗਏ ਚਾਰ। ਇਸ ਸਥਾਨ ਤੇ ਫੇਰ ਨੌ ਰਹਿ ਗਏ ਸੀ, ਕਿਉਂਕਿ ਇੱਥੋਂ ਹਾਸਲ ਲੈ ਕੇ ਇਹਨੇ ਅੱਗੇ ਦੇ ਦਿੱਤਾ ਸੀ, ਇੱਥੇ ਦਸ ਬਣਾ ਕੇ ਇੱਕ ਦੇ ਦਿੱਤਾ ਸੀ, ਅੱਗੇ ਨੌ ਰਹਿ ਗਏ ਸੀ। ਨੌਆਂ ਚੋਂ ਤਿੰਨ ਗਏ ਛੇ। ਤਾਂ ਆਪਾਂ ਬੇਟਾ ਰਕਮ ਤਿੰਨਾਂ ਤੋਂ ਬਾਅਦ ਦੇ ਵਿੱਚ ਕੌਮਾ ਲਾ ਦਿੰਨੇ ਆ, ਇਹ ਬਣ ਗਿਆ ਛੇ ਹਜ਼ਾਰ ਚਾਰ ਸੌ ਸੱਠ ਰੁਪਈਏ, ਉੱਤਰ ਆ ਗਿਆ ਸਾਡਾ, ਠੀਕ ਹੈ ਬੇਟਾ। ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਡੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।